ਅਨੂ ਮੈਮ।
ਉਮਰ ਵਾਲੇ ਬੱਚੇ ਕਿਹੜਾ ਵਹੀਕਲ ਚਲਾ ਸਕਦੇ ਨੇ, ਦੋ ਪਹੀਆ ਵਾਹਨ ਜਾਂ ਹਜ਼ਾਰ ਰੁਪਏ ਜੁਰਮਾਨਾ। ਪਹਿਲਾਂ ਜੋ ਵੀ ਅੰਡਰ ਏਜ ਚਲਾਉਂਦੇ ਸੀਗੇ ਤਾਂ ਉਹਨਾਂ ਨੂੰ ਸਿਰਫ ਪੰਜ ਹਜ਼ਾਰ ਰੁਪਏ ਫਾਈਨ ਹੁੰਦਾ ਸੀਗਾ। ਉਹਨਾਂ ਦੇ ਪੇਰੈਂਟਸ ਨੂੰ ਜ਼ਰੂਰ ਕੋਰਟ 'ਚ ਬੁਲਾਉਂਦੇ ਸੀ। ਜਾ ਕੇ ਇਹ ਗੱਲ ਦਾ ਪ੍ਰਣ ਕਰਨਾ ਹੈ ਕਿ ਵੀ ਅਸੀਂ ਜਿਹੜਾ ਕਿ ਅਠਾਰਾਂ ਸਾਲ ਤੋਂ ਘੱਟ ਜਿਹੜੇ ਕਿ ਵਿਦਆਊਟ ਡਰਾਈਵਿੰਗ ਲਾਇਸੈਂਸ ਅਸੀਂ ਇਹ ਵਹੀਕਲ ਨਹੀਂ ਚਲਾਉਣੇ। ਉਹ ਚਲਾ ਚਲਾਉਣੇ ਕਿਹੜੇ ਆ, ਦੇਖੋ ਇਹ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਜੇਕਰ ਜਿੱਦਾਂ ਕਿ ਇਲੈਕਟ੍ਰਿਕ ਵਹੀਕਲ ਹੈ, ਇਲੈਕਟ੍ਰੀਕਲ ਉਹ ਆਈ ਹੈ।
ਮੈਂ ਉੱਨੀ ਸੌ ਪਝੱਤਰ ਦੇ ਵਿੱਚ ਦਸਵੀਂ ਪਾਸ ਕੀਤੀ ਸੀ। ਉਸ ਟਾਈਮ ਬੱਚਿਓ ਕੋਈ ਡੈਸਕ ਨਹੀਂ ਸੀ ਹੁੰਦਾ, ਕੋਈ ਬੈਠਣ ਦੀ ਥਾਂ ਨਹੀਂ ਸੀ।
ਸਾਰੇ ਸ਼ਹਿਰ ਦੀ ਜ਼ਿੰਮੇਵਾਰੀ ਅਫਸਰਾਂ ਨੇ ਇਹਨਾਂ ਨੂੰ ਦਿੱਤੀ ਵੀ ਹੈ ਤੇ ਪਿਛਲੇ ਕਾਫੀ ਟਾਈਮ ਤੋਂ ਇਹ ਸਾਡੇ ਨਾਲ ਹਰ ਸਕੂਲ ਵਿੱਚ ਜਾਂਦੇ ਹੈ, ਬੱਚਿਆਂ ਨੂੰ ਸਮਝਾਉਂਦੇ ਹੈ ਤੇ ਇੱਕ ਜੋ ਵੀ ਕਾਨੂੰਨ ਪਾਸ ਹੋਇਆ ਹੈ, ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਪੰਜਾਬ ਤੋਂ ਜੋ ਇੱਕ ਕਾਨੂੰਨ ਪਾਸ ਹੋਇਆ ਹੈ ਕਿ
और बच्चों को ट्रैफिक रूल रेगुलेशन के बारे में नॉलेज दी और मुझे भी लगता है कि आप सब बच्चों को समझ आई होगी इस बात की। यस और नो? तो मेरी आप सबसे ये रिक्वेस्ट है कि जो भी हमें इन मेंबर्स मेहरबान ने हमें जो भी गाइड किया है, आप उस रूल रेगुलेशन को फॉलो करोगे।
ਸਾਡੇ ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਮੁਤਾਬਕ ਡੀਐਸਪੀ ਟ੍ਰੈਫਿਕ ਸਾਡੇ ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨੁਮਾਈ ਹੇਠ ਅੱਜ ਅਸੀਂ ਆਈਸੀਐਲ ਪਬਲਿਕ ਸਕੂਲ ਵਿਖੇ ਆ ਕੇ ਜਿਹੜੇ ਇੱਕ ਨਿਊ ਨਵਾਂ ਕਾਨੂੰਨ ਸੋਧ ਆਈ ਉਹ ਕੀਤੀ ਗਈ ਹੈ ਜੀ, ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ, ਧਾਰਾ ਇੱਕ ਸੌ ਸਤਾਨਵੇਂ ਏ, ਧਾਰਾ ਇੱਕ ਸੌ ਸਤਾਨਵੇਂ ਬੀ, ਜਿਸ ਵਿੱਚ ਜਿਹੜੇ ਕਿ ਬੱਚਾ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਾ ਵਿਦਆਊਟ ਡਰਾਈਵਿੰਗ ਲਾਇਸੈਂਸ ਵਹੀਕਲ ਨਹੀਂ ਚਲਾ ਸਕਦਾ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ। ਜੇਕਰ ਉਹ ਕਾਨੂੰਨ ਜਿਹੜਾ ਜੀ ਉਹ ਸਾਡਾ ਅੱਜ ਵੀਹ ਤਰੀਕ ਤੋਂ, ਵੀਹ ਅੱਠ ਦੋ ਹਜ਼ਾਰ ਚੌਵੀ ਤੋਂ ਪੂਰਨ ਤੌਰ ਤੇ ਲਾਗੂ ਹੋਣ ਜਾ ਰਿਹਾ ਹੈ। ਤੇ ਅੱਜ ਅਸੀਂ ਜੀ ਮ, ਅੱਜ ਆਈਸੀਐਲ ਪਬਲਿਕ ਸਕੂਲ ਵਿਖੇ ਆ ਕੇ ਮੈਡਮ ਪ੍ਰਿੰਸੀਪਲ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਇਹਨਾਂ ਨੂੰ ਅਸੀਂ ਇਹ ਦੱਸਿਆ ਗਿਆ ਵੀ ਜਿਹੜਾ ਕਿ ਤੁਸੀਂ ਕਿਹੜਾ ਵਹੀਕਲ, ਜਿਹੜਾ ਕਿ ਇੱਕ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਵਿੱਚ ਧਾਰਾ ਚਾਰ ਦੇ ਤਹਿਤ ਵਿਦਆਊਟ ਗੇਅਰ ਐਕਟੀਵਾ ਚਲਾ ਸਕਦੇ ਹਾਂ, ਬਟ ਹੁਣ ਜਿਹੜੀ ਐਕ- ਐਕਟੀਵਾ ਦਾ ਇੰਜਣ ਦੀ ਸੌ ਸੀਸੀ ਪਾਵਰ ਵੀ ਨਹੀਂ ਚਲਾ ਸਕਦੇ। ਇਹ ਅੱਜ ਅਸੀਂ ਤਾਂ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਤੇ ਅੱਗੇ ਤੋਂ ਵੀ ਅਸੀਂ ਇਹ ਜਾਗਰੂਕ ਕਰਦੇ ਰਹਾਂਗੇ।
ਸਰ, ਮੈਂ ਤਾਂ ਸਭ ਤੋਂ ਪਹਿਲੇ ਤੁਹਾਡਾ ਮੀਡੀਆ ਦਾ ਮੈਂ thank you ਕਰਦਾ। ਤੁਹਾਡੇ ਮਾਧਿਅਮ ਤੋਂ ਹੀ ਬਹੁਤ ਸਪੋਰਟ ਮਿਲ ਰਹੀ ਹੈ ਇਸ ਚੀਜ਼ ਨੂੰ ਸਮਝਣ ਵਾਸਤੇ ਪੇਰੈਂਟਸ ਨੂੰ, ਬੱਚਿਆਂ ਨੂੰ। ਤੇ ਨਾਲ ਅੱਜ ਅਸੀਂ ਇੱਥੇ ਜਿਹੜਾ ਆਈਸੀਐਲ ਸਕੂਲ ਆਏ ਸੀ, ਪ੍ਰਿੰਸੀਪਲ ਮੈਡਮ ਹਰਸ਼ ਅਲਰੇਜਾ ਜੀ, ਇਹਨਾਂ ਦਾ ਵੀ ਬਹੁਤ thank you. ਤੇ ਜੋ ਵੀ ਸਾਨੂੰ ਹਦਾਇਤ ਮਿਲੀ ਹੈ ਐਸਐਸਪੀ ਸਾਹਿਬ ਪਟਿਆਲਾ, ਡੀਐਸਪੀ ਸਾਹਿਬ ਟ੍ਰੈਫਿਕ ਤੇ ਅਤੇ ਡੀਐਸਪੀ ਸਾਹਿਬ ਰਾਜਪੁਰਾ ਵਿਕਰਮਜੀਤ ਸਿੰਘ ਜੀ ਬਰਾੜ ਦੁਆਰਾ, ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਅਨੁਸਾਰ ਸਾਨੂੰ ਜੋ ਪਰਮਾਤਮਾ ਨੇ ਸੇਵਾ ਦਿੱਤੀ ਹੈ, ਅਸੀਂ ਉਹਨੂੰ ਦਿਲੋਂ ਨਿਭਾ ਰਹੇ ਹਾਂ। ਤੇ ਅਸੀਂ ਆਪਣੀ ਤਰਫ ਤੋਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਜੋ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਏ ਤੇ ਅਤੇ ਜੋ ਵੀ ਪਹਿਲੇ ਕੋਈ ਵੀ ਕਮੀ ਪੇਸ਼ੀ ਰਹਿ ਗਈ ਹੈ ਟ੍ਰੈਫਿਕ ਸੰਬੰਧੀ, ਉਹਦਾ ਸੁਧਾਰ ਕੀਤਾ ਜਾਏ। ਤੇ ਜੇ ਆਪਾਂ ਸਕੂਲਾਂ ਵਿੱਚ ਬੱਚਿਆਂ ਨੂੰ ਜਾਗਰੂਕਤਾ ਵਾਸਤੇ ਇੱਥੇ ਆਏ ਸੀ ਤਾਂ ਜੋ ਬੱਚਿਆਂ ਨੂੰ ਰੂਲ ਰੈਗੂਲੇਸ਼ਨ ਦਾ ਪਤਾ ਲੱਗੇ, ਉਹਨੂੰ ਫੋਲੋ ਕਰਨ, ਤੇ ਇਸ ਚੀਜ਼ ਨੂੰ ਲੈ ਕੇ ਅਸੀਂ ਜਿਹੜਾ ਹੈ।
ਬਾਤ ਕਰਦੇ।
फर्स्ट ऑफ ऑल तो सर, मैं मीडिया का धन्यवाद करना चाहती हूँ, जिन्होंने इतनी बढ़िया कवरेज करके हमें बहुत ही अच्छे दे वो कर रहे हैं। और सबसे बढ़िया बात ये है कि दीपक चावला जी, मिस्टर गुरबचन सिंह जी एंड प्रीतम सर जी, जिन्होंने इतने एफर्ट्स लगाए हमारे बच्चों को ये नॉलेज देते हुए, जो लोग जो चीज़ें हम नहीं समझा पाते बच्चों को रूल रेगुलेशन के बारे में, वो इन्होंने समझाई। हो सकता था कि हमने भी बहुत कोशिश की बच्चों को समझाने की, पर मुझे लगता है कि हम वहाँ तक नहीं पहुँच पाए जो इन्होंने किया हमें। और मुझे आगे लगता है कि ये जो लहर चली है, ये ज़रूर सक्सेस होगी।
ਆਸ਼ੀਰਵਾਦ ਦੇਣ ਆਏ ਹੋ, ਕੀ ਕਹਿਣਾ ਸਰ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਅੱਜ ਆਈਸੀਐਲ ਸਕੂਲ ਦੇ ਪ੍ਰਬੰਧਕਾਂ ਨੇ ਜੋ ਇਹ ਉਪਰਾਲਾ ਕੀਤਾ ਟ੍ਰੈਫਿਕ ਇੰਚਾਰਜ ਦੇ ਸਹਿਯੋਗ ਨਾਲ, ਇਹ ਜ਼ਰੂਰੀ ਹੈ ਕਿਉਂਕਿ ਬੱਚੇ ਮਨ ਕੇ ਸੱਚੇ ਨੇ, ਉਹਨਾਂ ਦੇ ਮਨ 'ਚ ਜੋ ਚੀਜ਼ ਉਹਦਾ ਦਿਲ ਉਹ ਉਸੇ ਨਾਲ ਚੱਲਣਾ। ਬੱਚੇ ਸਾਡਾ ਇੱਕ ਸਰਮਾਇਆ ਨੇ, ਕੀਮਤੀ ਅਨਮੋਲ। ਜੇ ਇਹਨਾਂ ਨੂੰ ਦੱਸਾਂਗੇ ਵੀ ਸਾਰੀ ਜ਼ਿੰਦਗੀ ਤੁਸੀਂ ਕਿਸ ਤਰ੍ਹਾਂ ਜਿਊਣਾ, ਇਹ ਮੋਟਰਸਾਈਕਲ, ਸਕੂਟਰ, ਕਾਰਾਂ ਕੁਛ ਵੀ ਹੈ ਨਹੀਂ ਜ਼ਿੰਦਗੀ ਤੋਂ ਉੱਪਰ। ਜੇ ਬੱਚੇ ਅੱਜ ਸਹੀ ਅਸੂਲਾਂ 'ਤੇ ਜਾਣ, ਟ੍ਰੈਫਿਕ ਦੇ ਨਿਯਮਾਂ ਦੇ ਮੁਤਾਬਕ ਅਠਾਰਾਂ ਸਾਲ ਤੋਂ, ਜਿਵੇਂ ਦੱਸਿਆ ਵੀ ਅਠਾਰਾਂ ਸਾਲ ਤੋਂ ਬਾਅਦ ਤੁਹਾਨੂੰ ਪੂਰਾ ਹੱਕ ਹੈ ਹਰ ਡਰਾਈਵਿੰਗ ਕਰਨ ਦਾ। ਉਸ ਤੋਂ ਪਹਿਲਾਂ ਜਿਹੜੇ ਛੋਟੇ ਮੋਟਰ ਵਗੈਰਾ ਉਹ ਅਸੀਂ ਚਲਾ ਸਕਦੇ ਹਾਂ। ਮੈਨੂੰ ਯਾਦ ਹੈ ਪਿਛਲੇ ਛੇ ਕੁ ਮਹੀਨੇ ਮੈਂ ਆ ਜਾ ਰਿਹਾ ਸੀ ਆਪਣੇ ਪੋਤੀ ਨੂੰ ਛੱਡਣ ਵਾਸਤੇ ਪਟੇਲ ਸਕੂਲ ਤੋਂ, ਅੱਗੇ ਇੱਕ ਉਸੇ ਸਕੂਲ ਦਾ ਸਟੂਡੈਂਟ ਜਿਹਦੀ ਉਮਰ ਸਤਾਰਾਂ ਕੁ ਸਾਲ ਸੀ, ਬੁਲਟ 'ਤੇ ਜਾ ਰਿਹਾ ਸੀ, ਉਹਨੂੰ ਪਿੱਛੋਂ ਹਿੱਟ ਕੀਤਾ ਗੱਡੀ ਨੇ, ਉਹਦਾ ਮੌਕੇ ਦੇ ਉੱਤੇ ਲੱਤ ਟੁੱਟ ਗਈ ਅਤੇ ਇੱਥੋਂ ਹੰਸ ਟੁੱਟ ਗਿਆ। ਮੈਂ ਉਹਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ। ਜਦੋਂ ਪੁੱਛਿਆ ਕਿਹਦਾ ਬੇਟਾ, ਉਹ ਕਹਿੰਦੇ ਜੀ ਫਲਾਣੇ ਐਮ ਸੀ ਦਾ ਬੇਟਾ। ਅਤੇ ਮੈਂ ਉਹਦੇ ਪਿਤਾ ਜੀ ਨੂੰ ਕਿਹਾ ਵੀ ਤੁਸੀਂ ਤਾਂ ਪੜ੍ਹੇ ਹੋ, ਕਹਿੰਦੇ ਕਰੀਏ ਕੀ, ਬੱਚੇ ਮਜਬੂਰ ਕਰਦੇ ਨੇ। ਉਹ ਕਹਿੰਦੇ ਫਲਾਣਾ ਬੱਚਾ ਲੈ ਕੇ ਆਉਂਦਾ, ਮੈਂ ਕਿਉਂ ਲੈ ਕੇ? ਮੈਂ ਇਹ ਨਾ ਸੋਚੋ ਜੇ ਫਲਾਣਾ ਬੰਦਾ ਲੈ ਕੇ ਆਉਂਦਾ, ਉਹਦੀ ਜ਼ਿੰਦਗੀ ਆਪਣੀ ਹੈ, ਤੁਹਾਡੀ ਜ਼ਿੰਦਗੀ ਆਪਣੀ ਹੈ। ਜੇ ਬੱਚਿਆਂ ਨੂੰ ਅਸੀਂ ਸਹੀ ਰਸਤੇ 'ਤੇ ਸਹੀ ਅਸੂਲਾਂ 'ਤੇ ਚਲਾਉਣਾ ਤਾਂ ਬੱਚਿਆਂ ਦੇ ਆਉਣ ਵਾਲੇ ਸਮੇਂ ਲਈ ਉਹ ਸਾਡੇ ਵਾਸਤੇ ਇੱਕ ਚਾਨਣ ਮਨਾਰਾ ਬਣਨਗੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਮੈਂ ਬਹੁਤ ਸ਼ਲਾਘਾ ਕਰਦਾ ਅਤੇ ਮੇਰੀ ਵੀ ਇਹ ਆਸ ਨੇ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੈ, ਮੈਂ ਇਹਨੂੰ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਕਿ ਮੈਂ ਜ਼ਰੂਰ ਜਾ ਕੇ ਆਪਣੀ ਹਾਜ਼ਰੀ ਅਤੇ ਮੈਂ ਸੁਭਾਗਾ ਦਾ ਮੈਂ ਤੁਹਾਡਾ ਹੀ ਬਹੁਤ ਹੋਣਾ, ਕਿਉਂਕਿ ਮੀਡੀਆ ਸਮਾਜ ਦਾ ਇੱਕ ਚੌਥਾ ਥੰਮ੍ਹ ਹੈ।
ਅੱਜ ਜੋ ਅਸੀਂ ਗੱਲ ਕਰਦੇ ਹਾਂ, ਉਹ ਪੂਰੇ ਵਰਲਡ ਤੇ ਪੂਰੀ ਦੁਨੀਆ ਦੇ ਵਿੱਚ ਜਾਂਦੀ ਹੈ, ਕਿਉਂ ਇਹ ਦੁਨੀਆ ਪਹਿਲਾਂ ਨਹੀਂ, ਅੱਜ ਦੁਨੀਆ ਹਰ ਇੱਕ ਦੀ ਜੇਬ ਦੇ ਵਿੱਚ ਹੈ, ਡੱਬੀ ਦੇ ਵਿੱਚ ਹੀ ਹੈ। ਤੁਹਾਡੇ ਉਪਰਾਲੇ ਦੇ ਨਾਲ ਬਹੁਤ ਲੋਕਾਂ ਨੂੰ, ਬਹੁਤ ਬੱਚਿਆਂ ਨੂੰ, ਬਹੁਤ ਨੂੰ ਪਤਾ ਲੱਗੇਗਾ ਕਿ ਸਾਡੇ ਕੀਮਤੀ ਬੱਚਿਆਂ ਦੀ ਅਸੀਂ ਹਿਫਾਜ਼ਤ, ਰਾਖੀ ਤੇ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਕਰਨਾ। ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਦਾ, ਸਮੁੱਚੇ ਸਟਾਫ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਜਸਟ I C L.
ਅੱਜ ਜੋ ਅ, ਆਪਣਾ ਟ੍ਰੈਫਿਕ ਬਾਰੇ ਜਾਣਕਾਰੀ ਦਿੱਤੀ ਗਈ ਟ੍ਰੈਫਿਕ ਇੰਚਾਰਜ ਔਰ ਮਾਰਸ਼ਲ ਵੱਲੋਂ, ਅ, ਕੀ ਸਮਝ ਆਇਆ?
ਮੈਨੂੰ ਇਹ ਸਮਝ ਆਇਆ ਕਿ ਅਠਾਰਾਂ ਸਾਲ ਤੋਂ ਪਹਿਲਾਂ ਬਾਈਕ ਨੂੰ, ਮਤਲਬ ਕੋਈ ਵੀ ਮੋਟਰਸਾਈਕਲ, ਕੋਈ ਵੀ ਵਹੀਕਲ ਹੋ ਗਿਆ, ਨਹੀਂ ਚਲਾਉਣਾ ਚਾਹੀਦਾ ਅਤੇ ਜੇ ਤੁਸੀਂ ਚਲਾਉਣਾ ਹੈ ਤਾਂ ਸੋਲਾਂ ਤੋਂ ਅਠਾਰਾਂ ਸਾਲ ਦੀ ਉਮਰ 'ਚ ਇੱਕ ਲਾਇਸੈਂਸ ਬਣਦਾ ਹੈ, ਜਿਸ 'ਚ ਪੰਜਾਹ ਸੀ ਸੀ ਅਲਾਊਡ ਹੈ।
ਜੀ।
ਜੇ ਤੁਸੀਂ ਮਤਲਬ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰੋਗੇ ਤਾਂ ਤੁਹਾਡੇ ਮੰਮੀ ਪਾਪਾ ਨੂੰ ਤਿੰਨ ਸਾਲ ਦੀ ਜੇਲ੍ਹ ਹੋਊਗੀ ਅਤੇ ਪੱਚੀ ਹਜ਼ਾਰ ਦਾ ਜੁਰਮਾਨਾ ਵੀ ਭਰਨਾ ਪਊਗਾ।
ਤੇ ਤੁਸੀਂ ਆਪਣੇ ਮੰਮੀ ਪਾਪਾ ਨੂੰ ਕਹੋਗੇ ਕਿ ਮੇਰਾ ਲਾਇਸੈਂਸ ਅਠਾਰਾਂ ਸਾਲ ਤੋਂ ਬਾਅਦ ਬਣਾਉਣਾ?
ਹਾਂਜੀ।
ਹਜੇ ਚਲਾਉਂਦੇ ਹੋ ਤੁਸੀਂ ਬਾਈਕ?
ਨਹੀਂ, ਬੱਸ 'ਚ ਆਉਂਦੇ ਆ।
ਬੱਸ ਹੀ ਚਲਾਉਂਦੇ ਹੋ। ਤੇ ਕਿਹੜਾ school?
I C R public school.
ਕਿਸ ਤਰ੍ਹਾਂ ਆਉਂਦੇ ਹੋ ਤੁਸੀਂ ਸਕੂਲ?
ਮੈਂ ਐਕਟਿਵਾ ਤੋਂ ਆਉਂਦੀ ਹਾਂ।
ਤੇ ਲਾਇਸੈਂਸ ਹੈ ਤੁਹਾਡਾ?
ਨਹੀਂ।
ਫਿਰ ਤਾਂ ਗਲਤ ਗੱਲ ਹੈ। ਅੱਜ ਜੋ ਅ, ਇਹਨਾਂ ਨੇ ਟ੍ਰੈਫਿਕ ਵਾਲਿਆਂ ਨੇ, ਸਰ ਨੇ ਸਮਝਾਇਆ, ਤੇ ਅੱਜ ਤੋਂ ਹੀ ਪ੍ਰਣ ਕਰੋਗੇ ਕਿ ਐਕਟਿਵਾ ਤੇ ਨਹੀਂ?
ਹਾਂਜੀ। ਹਾਂਜੀ ਹਾਂਜੀ ਜ਼ਰੂਰ।
ਤੇ ਕੀ ਸਮਝ ਆਇਆ ਅੱਜ?
ਕੀ ਸਮਝ ਆਇਆ ਕਿ ਵੀ ਅਠਾਰਾਂ ਸਾਲ ਤੋਂ ਪਹਿਲਾਂ ਅਸੀਂ ਕੋਈ ਵੀ ਬੜਾ ਵਹੀਕਲ ਨਹੀਂ ਚਲਾਉਣਾ, ਜੇ ਚਲਾਉਣਾ ਵੀ ਹੈ ਤਾਂ ਇਲੈਕਟ੍ਰੋਨਿਕ ਜਿਹੜੀ ਫਾਈਵ ਸੀ ਸੀ ਦੀ ਇੰਜਣ ਵਾਲੀ ਐਕਟਿਵਾ ਹੈ, ਉਹ ਚਲਾਉਣੀ ਹੈ, ਫਿਫਟੀ ਸੀ ਸੀ ਵਾਲੀ।
ਫਿਰ ਤੇ ਅੱਜ ਜੋ ਤੁਸੀਂ ਇਹਨਾਂ ਨਾਲ ਪ੍ਰੋਮਿਸ ਕਰਕੇ ਜਾਓਗੇ,
ਹਾਂਜੀ।
ਤੇ ਆਪਣੇ ਮੰਮੀ ਪਾਪਾ ਨੂੰ ਵੀ ਕੀ ਸੰਦੇਸ਼ ਦਿਓਗੇ?
ਹਾਂਜੀ, ਉਹਨਾਂ ਨੂੰ ਵੀ ਜਾ ਕੇ ਅਵੇਅਰ ਕਰਾਂਗੇ ਕਿ ਵੀ ਹੁਣ ਮੈਂ ਅਠਾਰਾਂ ਸਾਲ ਤੋਂ ਬਾਅਦ ਹੀ ਚਲਾਵਾਂਗੀ।
Thank you.